ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਿਆਣੇ ਕਹਿੰਦੇ ਆ, ਮਾੜੇ ਕੰਮ ਦਾ ਮਾੜਾ ਨਤੀਜਾ। ਹਾਲਾਤ ਚਾਹੇ ਕਿਵੇਂ ਦੇ ਵੀ ਕਿਉਂ ਨਾ ਹੋਣ, ਪਰ ਸਾਨੂੰ ਇੱਥੋਂ ਤੱਕ ਨਹੀਂ ਜਾਣਾ ਚਾਹੀਦਾ ਕਿ ਉਹਦੇ ਨਤੀਜੇ ਆ ਜਿਹੜੇ ਬਹੁਤ ਭਿਆਨਕ ਨਿਕਲਣ ਅਤੇ ਸਮਾਜ ਦੇ ਵਿੱਚ ਲੋਕ ਸਾਡੇ 'ਤੇ ਉਂਗਲ ਉਠਾਉਣ। ਕਮਲਪ੍ਰੀਤ ਕੌਰ ਭਾਬੀ ਨਾਂ ਦੀ ਜਿਹੜੀ ਲੜਕੀ ਆ, ਜਿਹਦੀ ਡੈੱਡ ਬਾਡੀ ਬਠਿੰਡਾ ਤੋਂ ਮਿਲੀ ਆ। ਸੋ ਬਹੁਤ ਸਾਰੇ ਲੋਕਾਂ ਦੇ ਬਹੁਤ ਸਾਰੇ ਵਰਜ਼ਨ ਨੇ। ਜੇ ਆਪਾਂ ਪਿੱਛੇ ਝਾਤ ਮਾਰੀਏ ਤਾਂ ਆਪਾਂ ਨੂੰ ਉਹ ਹਾਲਾਤ ਵੀ ਪਤਾ ਕਿ ਕਿਸ ਤਰ੍ਹਾਂ ਦੇ ਕੰਟੈਕਟ ਪਾਏ ਜਾਂਦੇ ਸੀ, ਕਿਸ ਤਰ੍ਹਾਂ ਦੀਆਂ ਵੀਡੀਓ ਪਾਈਆਂ ਜਾਂਦੀਆਂ ਸੀ। ਜਿਵੇਂ ਕਿ ਮੈਂ ਵੀਡੀਓ ਦੇ ਸ਼ੁਰੂਆਤੀ ਦੇ ਵਿੱਚ ਹੀ ਇੱਕ ਗੱਲ ਕਹੀ ਆ ਕਿ ਹਾਲਾਤ ਚਾਹੇ ਕਿੰਨੇ ਵੀ ਮਾੜੇ ਹੋਣ, ਜੇ ਸਾਡਾ ਕਿਰਦਾਰ ਉੱਚਾ ਨਾ, ਤੇ ਮਾੜੇ ਹਾਲਾਤ ਵੀ ਸਾਡੇ ਅੱਗੇ ਝੁਕ ਜਾਣਗੇ। ਜੇ ਅਸੀਂ ਆਪਣੇ ਆਪ ਨੂੰ ਪੈਸੇ ਦੀ ਖਾਤਰ ਉੱਥੋਂ ਤੱਕ ਡੇਗ ਲਿਆ ਜਿੱਥੋਂ ਅਸੀਂ ਸਮਾਜ ਦੀਆਂ ਨਜ਼ਰਾਂ 'ਚ ਨਾ ਉੱਠ ਸਕੀਏ, ਤਾਂ ਮਾੜੇ ਕੰਮਾਂ ਦੇ ਮਾੜੇ ਨਤੀਜੇ ਆ ਜਿਹੜੇ ਉਹ ਸਾਡੇ ਸਾਹਮਣੇ ਆਉਣਗੇ। ਸੋ ਜਿਸ ਤਰ੍ਹਾਂ ਕੈਮਰੇ ਦੇ ਸਾਹਮਣੇ ਉਹਦਾ ਪਰਿਵਾਰ ਆਇਆ ਜਾਂ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਸੀ, ਇੱਥੇ ਮੈਨੂੰ ਇੱਕ ਚੀਜ਼ ਦਾ ਦੁੱਖ ਵੀ ਹੋਇਆ ਕਿ ਦੁਨੀਆ ਜਿਹੜੀ ਦੋ ਧਾਰੀ ਤਲਵਾਰ ਆ। ਨਾ ਤਾਂ ਅਸੀਂ ਚੰਗੀਆਂ ਕੁੜੀਆਂ ਨੂੰ ਛੱਡਦੇ ਹਾਂ, ਮਾੜੀਆਂ ਨੂੰ ਤਾਂ ਛੱਡਣਾ ਹੀ ਕੀ ਆ ਜਿਹੜੀਆਂ ਗਲਤ ਕੰਮ ਕਰਦੀਆਂ। ਜਿਹੜੀਆਂ ਕੁਛ ਸਮਾਜ ਲਈ ਚੰਗਾ ਕਰਨਾ ਚਾਹੁੰਦੇ, ਸਾਡੀ ਸੋਚ ਉਹਨਾਂ ਪ੍ਰਤੀ ਵੀ ਉੱਦਾਂ ਦੀ ਹੁੰਦੀ ਆ। ਕਿਉਂ ਹੋ ਜਾਂਦੀ ਆ? ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਧੀਆਂ ਦੇ ਗਲਤ ਕੰਟੈਕਟ ਵੇਖਦੇ ਹਾਂ, ਅਸੀਂ ਦੇਖਦੇ ਹਾਂ ਵੀ ਸ਼ਾਇਦ ਇਹ ਵੀ ਇਹੋ ਜਿਹੀਆਂ ਹੀ ਹੋਣਗੀਆਂ, ਫੇਮ ਲੈ ਕੇ ਵੀ ਇਹੋ ਜਿਹਾ ਧੰਦਾ ਕਰਨਗੀਆਂ। ਬਹੁਤ ਦੁੱਖ ਦੀ ਗੱਲ ਆ ਕਿ ਸਾਡੇ ਸਮਾਜ ਦੇ ਵਿੱਚ ਅਸੀਂ ਇੱਥੋਂ ਤੱਕ ਡਿੱਗ ਗਏ। ਉਸ ਤੋਂ ਵੱਡੀ ਅਫਸੋਸ ਦੀ ਗੱਲ, ਜਿਵੇਂ ਮੈਂ ਕਿਹਾ ਕਿ ਦੁਨੀਆ ਦੋ ਧਾਰੀ ਤਲਵਾਰ ਆ, ਦਾਤੀ ਦੇ ਇੱਕ ਪਾਸੇ ਦੰਦੇ, ਦੁਨੀਆ ਦੇ ਦੋਨੇ ਪਾਸੇ ਦੰਦੇ ਆ। ਲੋਕ ਮਾੜਾ ਵੀ ਕਹਿੰਦੇ ਸੀ ਅਤੇ ਲੋਕ ਵੀਡੀਓ ਵੀ ਵੇਂਹਦੇ ਸੀ। ਤਿੰਨ ਲੱਖ ਫਾਲੋਅਰ ਐਵੇਂ ਨਹੀਂ ਹੋ ਜਾਂਦਾ, ਕਿਸੇ ਗੱਲ ਨਾ ਹੁੰਦਾ ਚੰਗੇ ਮਾੜੇ ਕਮੈਂਟ ਕਰਨ ਲਈ। ਇੱਕ ਦੋ ਵਾਰ ਮੈਂ ਵੀ ਉਹਦੀਆਂ ਰੀਲਾਂ ਦੇਖੀਆਂ ਸੀ, ਬਟ ਥੱਲੇ ਜਿਹੜੇ ਕਮੈਂਟ ਦੇਖੇ ਸੀ ਬੜੇ ਸ਼ਰਮਸਾਰ ਸੀ, ਪੜ੍ਹਨ ਯੋਗ ਨਹੀਂ ਸੀ ਉਹ ਕਮੈਂਟ। ਇੱਦਾਂ ਲੱਗਦਾ ਸੀ ਵੀ ਚਲੋ ਯਾਰ, ਜੇ ਇਹ ਧੀ ਗਲਤ ਰਸਤੇ 'ਤੇ ਤੁਰ ਪਈ ਆ, ਕਮ ਸੇ ਕਮ ਅਸੀਂ ਕਮੈਂਟ ਕਰਨ ਵਾਲੇ ਤਾਂ ਸੋਚ ਲਈਏ। ਅਸੀਂ ਵੀ ਉਸ ਹੱਦ ਤੱਕ ਚਸਕੇ ਲੈਣ ਤੱਕ ਗਏ ਹਾਂ। ਮੈਂ ਇੱਕ ਔਰਤ ਹੋ ਕੇ ਗੱਲ ਕਰਦੀ ਹਾਂ ਕਿ ਅਸੀਂ ਵੀ ਉਸ ਹੱਦ ਤੱਕ ਚਸਕੇ ਲਏ ਆ ਉਹਦੀਆਂ ਵੀਡੀਓਆਂ ਦੇ ਥੱਲੇ ਜਾ ਕੇ, ਚਾਹੇ ਸਾਡੇ ਨੌਜਵਾਨ ਸੀ, ਚਾਹੇ ਬਜ਼ੁਰਗ ਸੀ।
ਬੜਾ ਕੁਛ ਅਸ਼ਲੀਲ ਬੋਲਿਆ ਜਾਂਦਾ ਸੀ, ਕਿਉਂਕਿ ਮੈਂ ਇੱਕ ਦੋ ਵੀਡੀਓ ਹੀ ਤੁਹਾਨੂੰ ਦੱਸਿਆ ਵੀ ਮੈਂ ਦੇਖੀਆਂ ਤੇ ਮੈਂ ਉਸ ਤੋਂ ਬਾਅਦ ਪਾਇਆ ਵੀ ਸੀ ਵੀ ਜੇ ਭੈਣੋ ਤੁਹਾਡੀ ਕੋਈ ਵੀ ਮਜਬੂਰੀ ਆ, ਜੇ ਤੁਹਾਡੇ ਘਰ ਦੀ ਰੋਟੀ ਨਹੀਂ ਚੱਲਦੀ, ਤਾਂ ਗੁਰੂ ਘਰ ਇੱਕ ਇਹੋ ਜਿਹੀ ਚੀਜ਼ ਆ ਜਿਹੜੇ ਨਿਆਸਰਿਆਂ ਦੇ ਆਸਰੇ ਨੇ, ਜਿੱਥੋਂ ਢਿੱਡ ਭਰਨ ਨੂੰ ਰੋਟੀ ਜ਼ਰੂਰ ਮਿਲਦੀ ਆ। ਜੇ ਤੁਸੀਂ ਉੱਥੋਂ ਤੱਕ ਵੀ ਨਹੀਂ ਜਾਣਾ ਤਾਂ ਸਾਡੇ ਵਰਗੇ ਭੈਣ ਭਰਾ ਤੁਹਾਨੂੰ ਦੋ ਵਕਤ ਦੀ ਰੋਟੀ ਦੇ ਸਕਦੇ ਆ, ਪਰ ਆਹ ਅਯਾਸ਼ੀਆਂ ਭਰੀਆਂ ਲਗਜ਼ਰੀ ਲਾਈਫ ਨਹੀਂ ਅਸੀਂ ਦੇ ਸਕਦੇ, ਕਿਉਂਕਿ ਅਸੀਂ ਤਾਂ ਆਪ ਆਪਦੇ ਘਰਾਂ ਦੇ ਗੁਜ਼ਾਰੇ ਮਸਾਂ ਕਰਦੇ ਹਾਂ। ਪਰ ਇਸ ਚੀਜ਼ ਤੋਂ ਵਾਪਸ ਆਓ। ਹੁਣ ਜਿਸ ਹਿਸਾਬ 'ਤੇ ਉਹਦੀ ਫੈਮਿਲੀ ਦੇ ਬਿਆਨ ਆ ਰਹੇ ਆ ਜਾਂ ਉਹਨਾਂ ਦੇ ਗਲੀ ਮੁਹੱਲੇ ਦੇ ਬਿਆਨ ਆ ਰਹੇ ਆ, ਉਹ ਲੋਕ ਕਹਿ ਰਹੇ ਆ ਕਿ ਬਹੁਤ ਸਾਊ ਕੁੜੀ ਸੀ, ਹਰ ਇੱਕ ਦੇ ਨਾਲ ਬੜਾ ਖੁਸ਼ ਮਿਜਾਜ ਬੋਲਣਾ, ਫਾਲਤੂ ਰਹਿੰਦੀ ਨਹੀਂ ਸੀ, ਕਦੇ ਉਹਨੇ ਇੱਥੇ ਸ਼ਾਰਟ ਨਹੀਂ ਸੀ ਪਾਈ। ਪਰ ਜੋ ਸੋਸ਼ਲ ਮੀਡੀਆ 'ਤੇ ਉਹਦੀ ਲਾਈਫ ਬਿਲਕੁਲ ਆਪੋਜਿਟ ਸੀ। ਸੋਸ਼ਲ ਮੀਡੀਆ 'ਤੇ ਜੋ ਆਪਾਂ ਦੇਖਦੇ ਹਾਂ ਵੀ ਕਿਵੇਂ ਮਤਲਬ ਕਿ ਨੌਨ ਵੈਜ ਗਾਲਾਂ ਤੱਕ ਉਤਰ ਆਉਂਦੀ ਸੀ ਉਹ ਧੀ। ਚਲੋ ਮਾਪਿਆਂ ਲਈ ਤਾਂ ਧੀ ਧੀ ਹੁੰਦੀ ਆ, ਚਾਹੇ ਉਹਨਾਂ ਦੀ ਜਿੱਦਾਂ ਦੀ ਵੀ ਮਰਜ਼ੀ ਹੋਵੇ। ਪਰ ਮੈਂ ਸਮਾਜ ਨੂੰ ਅੱਜ ਮੇਰਾ ਇੱਕ ਸਵਾਲ ਆ ਵੀ ਸਾਡਾ ਸਮਾਜ ਇਹ ਜਿਹੇ ਲੋਕਾਂ ਨੂੰ ਉਭਾਰਨ ਤੋਂ ਪਹਿਲਾਂ ਹੀ ਬਾਈਕਾਟ ਕਿਉਂ ਨਹੀਂ ਕਰਦਾ? ਸਾਡਾ ਸਮਾਜ ਇਹਨਾਂ ਚੀਜ਼ਾਂ ਨੂੰ ਉੱਭਰਨ ਤੋਂ ਪਹਿਲਾਂ ਹੀ ਬੰਦ ਕਿਉਂ ਨਹੀਂ ਕਰਦਾ? ਅਸੀਂ ਵੀ ਤਾਂ ਚਸਕੇ ਲੈਂਦੇ ਹਾਂ ਨਾ, ਕੋਈ ਇੱਦਾਂ ਦੀ ਵੀਡੀਓ ਆ ਜੇ। ਅੱਛਾ, ਸੈਕਿੰਡਲੀ ਕੋਈ ਲੜਾਈ ਝਗੜੇ ਦੀ ਵੀਡੀਓ ਆ ਜੇ, ਕੋਈ ਮੁੰਡਾ ਆਪਸ ਵਿੱਚ ਤੂੰ ਤੂੰ ਮੈਂ ਮੈਂ ਕਰਦੇ ਹੋਣ, ਅਸੀਂ ਉਹ ਵੀਡੀਓ ਦੀ ਦੇ ਤੇਰੇ ਦੀ ਧੁੱਕ ਕੱਢ ਦਿੰਦੇ ਹਾਂ। ਅਸੀਂ ਉਹ ਵੀਡੀਓ ਨੂੰ ਸ਼ੇਅਰ ਵੀ ਬਹੁਤ ਕਰਦੇ ਹਾਂ, ਉਹਦੇ ਥੱਲੇ ਕਮੈਂਟ ਵੀ ਬਹੁਤ ਕਰਦੇ ਹਾਂ। ਕੁਛ ਉਹਨਾਂ ਦੇ ਪੱਖ 'ਚ ਹੁੰਦੇ ਨੇ, ਕੁਛ ਉਹਨਾਂ ਦੇ ਐਂਟੀ ਹੁੰਦੇ ਨੇ। ਮੈਂ ਦੱਸਦਾ, ਸਰਬ ਕਲਾ ਸੰਪੂਰਨ ਕੋਈ ਇਨਸਾਨ ਨਹੀਂ ਹੋਇਆ ਅੱਜ ਤੱਕ ਦੁਨੀਆ 'ਤੇ। ਇਨਸਾਨ ਗਲਤੀਆਂ ਦਾ ਪੁਤਲਾ, ਗਲਤੀਆਂ ਇਨਸਾਨ ਤੋਂ ਹੁੰਦੀਆਂ ਨੇ। ਹੋ ਸਕਦਾ ਮੇਰੇ ਵਿੱਚ ਪਤਾ ਨਹੀਂ ਕਿੰਨੇ ਕੁ ਔਗਣ ਹੋਣਗੇ, ਹੈ ਨਾ, ਪਰ ਔਗਣ ਉੱਥੋਂ ਤੱਕ ਰੱਖੋ ਜਿੱਥੋਂ ਤੱਕ ਤੁਹਾਡੇ ਮਾਂ ਪਿਓ ਨੂੰ ਨੀਵੀਂ ਨਾ ਪਾਉਣੀ ਪਵੇ ਸਮਾਜ 'ਚ। ਹੋ ਸਕਦਾ ਕਈਆਂ ਲਈ ਮੈਂ ਆਦਰਸ਼ ਹੋਵਾਂ ਅਤੇ ਕਈਆਂ ਲਈ ਹੁਣ ਜਿਹੜੇ ਨਸ਼ਾ ਤਸਕਰੀ ਕਰਦੇ ਉਹਨਾਂ ਲਈ ਤਾਂ ਮੈਂ ਸਭ ਤੋਂ ਵੱਡੀ ਉਹਨਾਂ ਦੀ ਦੁਸ਼ਮਣ ਹਾਂ। ਉਹਨਾਂ ਨੂੰ ਤਾਂ ਮੇਰੇ ਨਾਲ ਦੀ ਮਾੜੀ ਔਰਤ ਨਹੀਂ ਦੀਂਹਦੀ। ਹੁਣ ਜੇ ਫੈਸਲੇ ਆਉਂਦੇ ਆ, ਦੋ ਤਰ੍ਹਾਂ ਦੇ ਆਉਂਦੇ ਆ। ਜੇ ਮੰਨ ਲਓ, ਪਹਿਲੀ ਗੱਲ ਤਾਂ ਪਰਮਾਤਮਾ ਦੀ ਕਿਰਪਾ ਇਹ ਰਹੀ ਆ ਵੀ ਅੱਜ ਤੱਕ ਡਿਵੋਰਸ ਇੱਕ ਜਾਂ ਦੋ, ਦੋ ਕਿ ਤਿੰਨ ਹੋਏ ਆ, ਵੱਧ ਹੋਇਆ ਨਹੀਂ। ਪਰ ਜੇ ਲੜਾਈ ਝਗੜੇ ਵਾਲੇ ਫੈਸਲਿਆਂ 'ਚ ਹੁਣ ਇੱਕ ਦੇ ਹੱਕ 'ਚ ਜਾਣਾ, ਇੱਕ ਦੇ ਉਲਟ ਜਾਣਾ। ਜਿਹਦੇ ਹੱਕ 'ਚ ਗਿਆ ਉਹਨਾਂ ਨੇ ਤਾਂ ਕਹਿਣਾ ਭੈਣ ਬਹੁਤ ਚੰਗੀ ਆ, ਜਿਹਦੇ ਉਲਟ ਗਿਆ ਉਹਨਾਂ ਨੇ ਕਹਿਣਾ markhai ਜਿੰਨੀ ਮਾੜੀ ਮਾੜੀ ਬੁੜੀ ਨਹੀਂ ਕੋਈ। ਸੋ ਅਸੀਂ ਕਿਰਦਾਰ ਨੂੰ ਕਿੱਦਾਂ ਨਾਪ ਤੋਲ ਰਹੇ ਹਾਂ?
ਸ਼ਾਇਦ ਅੱਜ ਕਮਲ ਕੌਰ ਸੁਧਰ ਸਕਦੀ ਸੀ, ਉਹ 'ਚ ਸੁਧਾਰ ਆ ਸਕਦਾ ਸੀ। ਜਦੋਂ ਤੋਂ ਅਸ਼ਲੀਲ ਕੰਟੈਂਟ ਪਾ ਰਹੀ ਸੀ, ਜੇ ਉਦੋਂ ਹੀ ਅਸੀਂ ਉਹਨੂੰ ਫੋਲੋ ਨਾ ਕਰਦੇ, ਉਦੋਂ ਹੀ ਅਸੀਂ ਥੱਲੇ ਕਮੈਂਟ ਲਾਲਸਾ ਵਾਲੇ ਨਾ ਕਰਦੇ, ਅਸੀਂ ਉਹਨੂੰ ਸਮਝਾਉਂਦੇ ਕਿ ਨਾ ਧੀਏ, ਨਾ ਭੈਣੇ, ਨਾ ਬੱਚੀਏ, ਤੂੰ ਵੀ ਕਿਸੇ ਦੀ ਜਾਈ ਆ, ਤੂੰ ਵੀ ਸਾਡੇ ਪੰਜਾਬ ਦੇ ਵਿੱਚ ਰਹਿੰਦੀ ਆ, ਪੰਜਾਬ ਦੀ ਤੂੰ ਇੱਜ਼ਤ ਆ, ਤਾਂ ਸ਼ਾਇਦ ਉਹ ਇਸ ਹੱਦ ਤੱਕ ਨਾ ਜਾਂਦੀ। ਉਹਨੂੰ ਹੌਸਲਾ ਕਦੋਂ ਮਿਲਿਆ? ਜਦੋਂ ਉਹਦੇ ਫੋਲੋਵਰਾਂ ਦੀ ਰੀਚ ਵਧੀ, ਜਦੋਂ ਉਹਦੇ ਫੋਲੋਵਰ ਵਧਣੇ ਸਟਾਰਟ ਹੋਏ। ਉਹਨੂੰ ਤੁਹਾਡੇ ਕਮੈਂਟਾਂ ਨਾਲ ਕੋਈ ਮਤਲਬ ਨਹੀਂ ਸੀ, ਤੁਸੀਂ ਚੰਗੇ ਕਰੀ ਜਾਂਦੇ ਹੋ, ਤੁਸੀਂ ਮਾੜੇ ਕਰੀ ਜਾਂਦੇ ਹੋ। ਉਹਨੂੰ ਇੱਕ ਹੀ ਮਤਲਬ ਸੀ ਕਿ ਹਾਂ, ਮੈਂ ਡਿਵੈਲਪ ਹੋ ਰਹੀ ਹਾਂ। ਪਰ ਉਹਨੂੰ ਡਿਵੈਲਪ ਕੀਤਾ ਕਿਹਨੇ? ਆਪਾਂ ਕੀਤਾ ਨਾ, ਅਸੀਂ ਲੋਕਾਂ ਨੇ ਕੀਤਾ, ਕਿਉਂਕਿ ਅਸੀਂ ਉੱਦਾਂ ਦੇ ਕੰ ਕੰਟੈਂਟਾਂ ਨੂੰ ਲਾਈਕ ਕੀਤਾ। ਕੰਟੈਂਟ ਜਿਹੜੇ ਉਹ ਪਾ ਰਹੀ ਸੀ, ਉਹਨਾਂ ਨੂੰ ਅਸੀਂ ਲਾਈਕ ਕਰਦੇ ਸੀ, ਅਸੀਂ ਵੇਂਹਦੇ ਸੀ। ਚੰਦ ਮਿੰਟਾਂ ਦਾ ਲੋਕ ਸਵਾਦ ਲੈਂਦੇ ਸੀ ਉਹਦੀਆਂ ਵੀਡੀਓ ਤੋਂ, ਦੇਖਦੇ ਸੀ। ਜੇ ਕਿਤੇ ਇੱਥੇ ਉਹਨੂੰ ਨਸੀਹਤਾਂ ਦਿੱਤੀਆਂ ਹੁੰਦੀਆਂ ਤਾਂ ਅੱਜ ਹਰ ਸੋਸ਼ਲ ਮੀਡੀਆ 'ਤੇ ਹਰ ਕਿਤੇ ਇਹਨਾਂ ਚੀਜ਼ਾਂ ਦਾ ਗਾਹ ਨਾ ਪੈਂਦਾ। ਸੋ ਆਉਣ ਵਾਲੇ ਸਮੇਂ 'ਚ ਵੀ ਮੈਂ ਉਹਨਾਂ ਧੀਆਂ, ਉਹਨਾਂ ਭੈਣਾਂ ਨੂੰ, ਉਹਨਾਂ ਬੱਚੀਆਂ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ, ਕੁਛ ਨਹੀਂ ਪਿਆ ਇੱਦਾਂ ਦੀਆਂ ਵੀਡੀਓ ਪਾ ਕੇ ਤੁਸੀਂ ਚੰਦ ਦਿਨ ਵਿਊ ਲੈ ਲਓਗਾ, ਪਰ ਅੰਤ ਦਾ ਹਸ਼ਰ ਬਹੁਤ ਮਾੜਾ ਹੁੰਦਾ। ਕਿਉਂਕਿ ਕਹਿੰਦੇ ਮਨੁੱਖਾ ਜਨਮ ਇੱਕ ਵਾਰੀ ਮਿਲਦਾ, ਦੁਨੀਆ 'ਤੇ ਆਏ ਹੋ ਕੁਛ ਚੰਗਾ ਕਰਕੇ ਜਾਓ, ਮਰਨ ਤੋਂ ਬਾਅਦ ਲੋਕ ਤੁਹਾਨੂੰ ਯਾਦ ਕਰਨ। ਹੁਣ ਦੇਖੋ ਥੱਲੇ ਕਮੈਂਟ ਅੱਜ ਵੀ ਬਹੁਤ ਆ ਰਹੇ ਨੇ, ਕੋਈ ਕਹਿੰਦਾ ਚੰਗਾ ਹੋਇਆ, ਬਕਵਾਸ ਕਰਦੀ ਸੀ, ਇੱਦਾਂ ਦੀ ਸੀ, ਗੰਦ ਮਗਰੋਂ ਲੱਥਾ। ਕਿਉਂ ਕਹਿੰਦੇ ਨੇ? ਕਿਉਂਕਿ ਉਹਨੇ ਸਮਾਜ ਨੂੰ ਪਰੋਸ ਕੇ ਉਹ ਚੀਜ਼ਾਂ ਦਿੱਤੀਆਂ ਜਿਹੜੀਆਂ ਚੀਜ਼ਾਂ ਸਮਾਜ ਦੇ ਵਿੱਚ ਨਕਾਰਾਤਮਕ ਊਰਜਾ ਫੈਲਾਉਂਦੀਆਂ ਸੀ, ਜਿਨ੍ਹਾਂ ਨੇ ਪਤਾ ਨਹੀਂ ਕਿੰਨਿਆਂ ਕੁ ਨੂੰ ਹਵਸੀ ਬਣਾਇਆ ਹੋਣਾ। ਅੱਜ ਉਸ ਧੀ ਦੇ ਹਿੱਸੇ ਇਹ ਚੀਜ਼ਾਂ ਆਈਆਂ ਨੇ। ਅਤੇ ਜੇ ਕਿਤੇ ਆ ਮੈਂ ਹੋਰ ਵੀ ਇੰਸਟਾਗ੍ਰਾਮ 'ਤੇ ਬਹੁਤ ਧੀਆਂ ਭੈਣਾਂ ਮੇਰੀਆਂ ਚੰਗੇ ਕੰਟੈਂਟ ਵੀ ਬਹੁਤ ਕੁੜੀਆਂ ਪਾਉਂਦੀਆਂ ਨੇ, ਪਰ ਜਿਹੜੇ ਆ ਮਾੜੇ ਕੰਟੈਂਟ ਪਾਉਂਦੀਆਂ ਨੇ ਉਹਨਾਂ ਨੂੰ ਮੇਰੀ ਬੇਨਤੀ ਆ, ਬੱਚਿਓ ਹਜੇ ਕੁਛ ਵੀ ਨਹੀਂ ਵਿਗੜਿਆ, ਸੁਧਰ ਜੂ। ਪੂਰੀ ਨਹੀਂ ਤਾਂ ਅੱਧੀ ਤਾਂ ਖਾਣ ਨੂੰ ਮਿਲੂਗੀ ਤੁਹਾਨੂੰ, ਪਰ ਉਹ ਤੁਹਾਨੂੰ ਸੰਤੁਸ਼ਟੀ ਦੇਊਗੀ, ਅੱਧੀ ਇੱਜ਼ਤ ਦੀ ਹੋਊਗੀ ਤੁਹਾਡੇ ਲਈ। ਕੁਛ ਨਹੀਂ ਪਿਆ ਇਹਨਾਂ ਚੀਜ਼ਾਂ ਦੇ ਵਿੱਚ। ਸਾਡਾ ਜਿਹੜਾ ਲਿਬਾਸ ਆ ਉਹ punjabi ਲਿਬਾਸ ਆ, ਸਾਡਾ ਪਹਿਰਾਵਾ ਸਾਡੀ ਇੱਜ਼ਤ ਦਾ ਗਹਿਣਾ ਨਹੀਂ ਉਹ ਚੀਜ਼ਾਂ। ਸੋ ਦੇਖੋ ਅੱਜ ਉਹਦੀ ਇੱਕ ਮੌਤ ਆ ਜਿਹੜੀ, ਉਹ ਵੀ ਮੈਨੂੰ ਲੱਗਦਾ ਇੱਕ ਦਰਦਨਾਕ ਕਿੱਸਾ, ਇੱਕ ਔਰਤ ਦੀ ਇਸ ਤਰ੍ਹਾਂ ਮੌਤ ਹੋ ਜਾਣਾ, ਲਾਸ਼ 'ਚੋਂ ਬਦਬੂ ਮਾਰਨ ਲੱਗ ਜਾਣਾ, ਕਿਸੇ ਨੂੰ ਪਤਾ ਤੱਕ ਨਾ ਲੱਗਣਾ, ਦੇਖਣ ਯੋਗ ਨਾ ਰਹਿ ਜਾਣਾ, ਇਹ ਇਹ ਸਾਡੇ ਮਾੜੇ ਕਰਮਾਂ ਦੀਆਂ ਨਿਸ਼ਾਨੀਆਂ ਨੇ। ਸੋ ਕਦੇ ਵੀ ਸਮਾਜ ਦੇ ਵਿੱਚ ਵਿਚਰਦੇ ਹੋ, ਸੋਸ਼ਲ ਮੀਡੀਆ 'ਤੇ ਆਉਂਦੇ ਹੋ, ਕੁਛ ਚੰਗਾ ਕਰੋ।
ਜੇ ਚੰਗੇ ਤੇ ਵੀ ਲੋਕ ਤੁਹਾਨੂੰ ਮਾੜਾ ਕਹਿੰਦੇ, ਉਹਨਾਂ ਦੀ ਪਰਵਾਹ ਨਾ ਕਰੋ। ਉਹ ਉਹ ਲੋਕ ਹੁੰਦੇ ਗੰਦੀ ਨਾਲੀ ਦੀ ਪੈਦਾਇਸ਼, ਜਿਹੜੇ ਆਪ ਉੱਦਾਂ ਦੇ ਮਾਹੌਲ ਦੇ ਵਿੱਚ ਪਲੇ ਹੁੰਦੇ ਆ। ਉਹਨਾਂ ਨੂੰ ਐਂ ਲੱਗਦਾ ਹੁੰਦਾ ਜਿਨ੍ਹਾਂ ਦੀਆਂ ਆਪਦੀਆਂ ਕਾਬੂ 'ਚ ਨਹੀਂ ਹੁੰਦੀਆਂ, ਉਹਨਾਂ ਨੂੰ ਐਂ ਲੱਗਦਾ ਹੁੰਦਾ ਸ਼ਾਇਦ ਜਿਹੜੀਆਂ ਇਹ ਚੰਗੀਆਂ ਗੱਲਾਂ ਕਰਦੀਆਂ ਕੁੜੀਆਂ, ਇਹ ਵੀ ਉੱਦਾਂ ਦੀਆਂ, ਇਹ ਵੀ ਲੋਫਰ ਨੇ, ਅਵਾਰਾ ਨੇ। ਪਰ ਨਹੀਂ, ਕਈ ਕੁੜੀਆਂ ਦਰਦ ਲੈ ਕੇ ਆਈਆਂ ਨੇ। ਕਈ ਮੈਂ ਇੰਸਟਾਗ੍ਰਾਮ 'ਤੇ ਸਟਾਰ ਕੁੜੀਆਂ ਵੇਖੀਆਂ, ਕਿਸੇ ਦੇ ਨਾਲ ਦਾ ਜੰਮਿਆ ਭਰਾ ਨਹੀਂ, ਕਿਸੇ ਦੇ ਘਰੇ ਅੱਤ ਦੀ ਗਰੀਬੀ ਆ, ਹੈ ਨਾ। ਜਦੋਂ ਮਤਲਬ ਕਿ ਉਹ ਫੇਮਸ ਹੁੰਦੀਆਂ, ਜਾਂ ਦੇਵਗਨ ਫੈਮਿਲੀ ਦੀ ਆਪਾਂ ਗੱਲ ਕਰੀਏ, ਦੇਵਗਨ ਫੈਮਿਲੀ ਇੱਕ ਜ਼ੀਰੋ ਲੈਵਲ ਤੋਂ ਉੱਠੀ ਹੋਈ ਫੈਮਿਲੀ ਆ, ਜਿਨ੍ਹਾਂ ਨੇ ਬਹੁਤ ਸੰਤਾਪ ਹੰਢਾਇਆ। ਦੇਵ ਵੀਰਾ, ਅਮਰ ਵੀਰਾ, ਮੈਂ ਉਹਨਾਂ ਦਾ ਕੋਈ ਵੀ ਉਹਨਾਂ ਦੀ ਪੋਸਟ ਛੱਡਦੀ ਨਹੀਂ, ਕੋਈ ਵੀ ਉਹ ਵੀਡੀਓ ਪਾਉਂਦੇ ਨੇ ਮੈਂ ਉਹਨੂੰ ਬਹੁਤ ਚੰਗੀ ਤਰ੍ਹਾਂ ਦੇਖਦੀ, ਕਿਉਂਕਿ ਉਹ ਪਰਿਵਾਰਕ ਵੀਡੀਓ ਨੇ, ਪਰਿਵਾਰ ਦੇ ਵਿੱਚ ਦੇਖਣ ਵਾਲੀਆਂ ਵੀਡੀਓ, ਉਹ ਘਰ ਘਰ ਦੀਆਂ ਕਹਾਣੀਆਂ ਨੇ, ਉਹ ਸਾਡੇ ਨਾਲ ਵਾਪਰੀਆਂ ਹੋਈਆਂ ਗੱਲਾਂ ਨੇ। ਅਤੇ ਇੱਕ ਇੱਦਾਂ ਦੀ ਵੀ ਭੈਣ ਸੀ ਕਮਲ ਕੌਰ, ਜਿਹੜੀ ਜਿਹਨੇ ਮਤਲਬ ਕਿ ਹਮੇਸ਼ਾ ਹੀ ਨੰਗੇਜ਼ਪਨ ਨੂੰ ਪ੍ਰੈਫਰੈਂਸ ਦਿੱਤੀ, ਹਮੇਸ਼ਾ ਹੀ ਅਸ਼ਲੀਲ ਵਰਡ ਬੋਲੇ, ਹਮੇਸ਼ਾ ਹੀ ਇੱਕ ਵੀਡੀਓ ਦੇ ਡਬਲ ਡਬਲ ਮੀਨਿੰਗ ਕੱਢੇ। ਮਤਲਬ ਕਿ ਉਹਦੇ ਨਾਲ ਸਾਡੇ ਬੱਚਿਆਂ 'ਤੇ ਕੀ ਅਸਰ ਪਿਆ, ਕਿਉਂਕਿ ਹਰ ਇੱਕ ਬੱਚੇ ਦੇ ਹੱਥ 'ਚ ਮੋਬਾਇਲ ਹੁੰਦਾ। ਸੋ ਮੈਂ ਉਹਨਾਂ ਭੈਣਾਂ ਨੂੰ ਕਹਿੰਦੀ ਹਾਂ ਵੀ ਅੱਜ ਉਹ ਕਮਲ ਕੌਰ ਦਾ ਹਸ਼ਰ ਦੇਖੋ, ਦੇਖੋ ਕੀ ਹੋਇਆ, ਪਤਾ ਨਹੀਂ ਕਿਹਨੇ ਕੀਤਾ, ਕਿਉਂ ਕੀਤਾ। ਕਿਉਂ ਕੀਤੇ ਦਾ ਤਾਂ ਸਮਝ ਆ ਰਿਹਾ ਵੀ ਹਾਂ, ਜੋ ਅਸ਼ਲੀਲਤਾ ਚੱਲ ਰਹੀ ਸੀ। ਅਤੇ ਪਰ ਇੱਕ ਇਹ ਗੱਲ ਦੇਖੋ ਕਿ ਜੇ ਤੁਸੀਂ ਚੰਗਾ ਕਰੋਗੇ ਤਾਂ ਤੁਹਾਨੂੰ ਸਟੇਜਾਂ 'ਤੇ ਸਨਮਾਨਿਤ ਹੋਊਗਾ, ਮਾੜਾ ਕਰੋਗੇ ਤਾਂ ਉਹਦਾ ਅੰਤ ਵੀ ਮਾੜਾ ਹੋਊਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਧੀਆਂ ਤੱਕ ਪਹੁੰਚਾਓ ਜਿਹੜੀਆਂ ਗਲਤ ਗਾਣਿਆਂ ਦੇ ਉੱਤੇ ਗਲਤ ਰੀਲਾਂ ਬਣਾਉਂਦੀਆਂ ਨੇ, ਗਲਤ ਕੰਟੈਕਟ ਬੋਲ ਕੇ ਪਾਉਂਦੀਆਂ ਨੇ, ਹੈ ਨਾ। ਉਹਨਾਂ ਧੀਆਂ ਲਈ ਇਹ ਵੀਡੀਓ ਖਾਸ ਆ। ਉਹਨਾਂ ਧੀਆਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਇਆ ਜੀ ਅਤੇ ਆਪਣੀਆਂ ਬੱਚੀਆਂ ਤੱਕ ਵੀ ਇਹ ਵੀਡੀਓ ਜ਼ਰੂਰ ਦਿਖਾਇਆ ਜੇ ਟਾਈਮ ਕੱਢ ਕੇ, ਕਿ ਧੀਆਂ ਲਈ ਮਾਪਿਆਂ ਦੀ ਪੱਗ ਅਤੇ ਪਤੀ ਦੀ ਇੱਜ਼ਤ ਤੋਂ ਵੱਡਾ ਕੋਈ ਗਹਿਣਾ ਨਹੀਂ। ਜੇ ਗਹਿਣੇ ਨੂੰ ਸਾਂਭ ਲਓਗੇ ਨਾ, ਬਹੁਤ ਚੰਗੇ ਰਹੋਗੇ। ਕਹਿੰਦੇ ਜਦੋਂ ਜਾਗੀਏ ਉਦੋਂ ਸਵੇਰਾ। ਜਦੋਂ ਤੁਹਾਨੂੰ ਅਕਲ ਆ ਜੇ, ਸਮਝ ਲਓ ਤੁਹਾਡੇ ਲਈ ਉਦੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਗਈ। ਮਾਂ ਦੇ ਪੇਟ 'ਚੋਂ ਕੋਈ ਵੀ ਸਿਆਣਾ ਨਹੀਂ ਜੰਮਦਾ। ਜਵਾਨੀ 'ਚ ਹਰ ਕਿਸੇ ਤੋਂ ਗਲਤੀਆਂ, ਪਰ ਉਹਨਾਂ ਗਲਤੀਆਂ ਨੂੰ ਸੁਧਾਰਨਾ ਵੀ ਸਾਡਾ ਫਰਜ਼ ਆ, ਅਸੀਂ ਸੁਧਾਰੀਏ ਉਹਨਾਂ ਨੂੰ। ਸੋ ਜੇ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ, ਆਪਣਾ YouTube channel Ramandeep Kaur Markhai, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਪਿਆਰ ਦਿਆ ਕਰੋ, ਵੀਡੀਓ ਨੂੰ ਸੁਣਿਆ ਕਰੋ। ਧੰਨਵਾਦ ਜੀ।